ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, MANI PLUMBER DA SAFARNAMA ਦੇਖਣ ਵਾਲਿਆਂ ਨੂੰ, ਤੇ ਸਵਾਗਤ ਕਰਦੇ ਹਾਂ ਬਾਈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਕੱਲ੍ਹ ਦੀ ਵੀਡੀਓ ਵਿੱਚ ਬਾਈ ਆਪਾਂ ਤੁਹਾਨੂੰ ਪਾਣੀ ਦਾ ਕਨੈਕਸ਼ਨ ਬਾਰੇ ਦਿਖਾਇਆ ਤਾ। ਪਾਣੀ ਦਾ ਕਨੈਕਸ਼ਨ ਆਪਾਂ ਨੇ ਕਰਿਆ ਤਾ 6.5 ਫੁੱਟ ਦੀ ਡੂੰਘਾ ਕੱਡਾ ਮਾਰ ਕੇ ਲਾਈਨ ਕੱਢੀ ਤੀ। ਤੇ ਅੱਜ ਬਾਈ ਆਪਾਂ ਪੱਟ ਪਟਾਈ ਦਾ ਕੰਮ ਜ਼ਿਆਦਾ ਹੈ, ਇਸ ਕਰਕੇ ਆਪਾਂ ਤਿੰਨ ਬੰਦੇ ਆਏ ਹੋਏ ਅੱਜ। ਤੇ ਕੱਲ੍ਹ ਆਪਾਂ ਨੇ ਕਿੱਥੇ ਤੱਕ ਛੱਡਿਆ ਦਾ ਕਨੈਕਸ਼ਨ ਕਰਕੇ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਕੱਲ੍ਹ ਬਾਈ ਆਪਾਂ ਨੇ ਇੱਥੇ 6.5 ਫੁੱਟ ਥੱਲੇ ਡੂੰਘਾ ਟੋਆ ਪੱਟ ਕੇ ਤੇ 6 ਇੰਚੀ ਲਾਈਨ ਕੱਢ ਕੇ ਇੱਥੇ ਤੇ ਆਪਾਂ ਨੇ ਕਨੈਕਸ਼ਨ ਕੱਢਿਆ ਤਾਂ ਬਾਹਰ, ਤੇ ਦੋ ਲੈਂਥਾਂ ਦਾ ਗੇਟ ਆਪਾਂ ਇੱਧਰ ਅੱਗੇ ਤੱਕ ਦੱਬ ਕੇ ਲੈ ਕੇ ਚਲੇ ਗਏ। ਤੇ ਆਹ ਉਰੇ ਆਪਾਂ ਨੇ ਐਂਡ ਕੈਪ ਲਾ ਕੇ ਛੱਡ ਦਿੱਤਾ ਕਨੈਕਸ਼ਨ ਦਾ ਬਾਈ। ਤੇ ਅੱਜ ਆਪਣਾ ਟਾਰਗੇਟ ਆ ਆਹ ਪੂਰਾ ਇੱਥੇ ਦੇ ਪੱਟਾ ਪਟਾਈਆ ਕਰਕੇ ਮਿਲਟੀ ਲਾ ਕੇ ਤੇ ਗੈਂਤੀ ਚੱਲੂਗੀ ਨਾਲੇ ਨਾਲ। ਤੇ ਲਾਈਟ ਆਪਾਂ ਨੇ ਪਰਲੇ ਤੁਹਾਨੂੰ ਦਿਖਾ ਦਿੰਦੇ, ਸ਼ੋਰੂਮ 'ਚ ਲਈ ਹੋਈ ਹੈ, ਜਿਹਨਾਂ ਦਾ ਕਨੈਕਸ਼ਨ ਕਰਨਾ ਆਪਾਂ ਨੇ। ਆਹ ਸਾਰਾ ਰੋਡ ਪੱਟਣਾ ਬਾਈ ਆਪਾਂ ਨੇ, ਆਹ ਪੱਟ ਕੇ ਇਹਦੇ ਨਾਲ ਨਾਲ ਆਪਾਂ ਲਾਈਨ ਲੈ ਕੇ ਜਾਊਂਗੇ ਤੇ ਅੱਗੇ ਤੱਕ ਉਹ ਉੱਥੇ ਕਨੈਕਸ਼ਨ ਇਹਨਾਂ ਦਾ ਹੋਇਆ ਹੋਇਆ ਪਹਿਲਾਂ ਹੀ, ਤੇ ਉਹਦੇ ਨਾਲ ਜੋੜਨਾ ਬਾਈ। ਆਹ ਕਰਿਆ ਹੋਇਆ ਇੱਥੇ, ਆਹ ਪਹਿਲਾਂ ਦਾ ਕਨੈਕਸ਼ਨ ਹੋਇਆ ਵਾ, ਇਹਦੇ ਨਾਲ ਆਪਾਂ ਜੋੜ ਜੁਆਇੰਟ ਪਾਉਣਾ ਏ ਤੇ ਸਿਰੇ ਤੱਕ ਪਟਾਈ ਹੋ ਰਹੀ ਹੈ। ਤੇ ਬਾਈ ਅੱਜ ਥੋੜ੍ਹਾ ਜਿਹਾ ਮਿਹਨਤ ਦਾ ਕੰਮ ਜ਼ਿਆਦਾ, ਇਸ ਕਰਕੇ ਆਪਣੇ ਤਿੰਨ ਬੰਦੇ ਲੈ ਕੇ ਆਏ ਹੋਏ ਅੱਜ। ਸ਼ਾਰਟ ਇੱਕ ਸ਼ਾਰਟ। ਪਾਣੀ ਚੱਲ ਰਿਹਾ ਬਾਬੂ? ਹਾਂ, ਠੀਕ ਆ, ਠੀਕ। ਇੱਕ ਲੈਂਥ ਦੱਬਤੀ ਆਪਾਂ ਇੱਧਰ ਨੂੰ, ਤੇ ਅੱਗੇ ਦਾ ਰੋਡ ਬੰਦ ਨਾ ਹੋਵੇ ਤਾਂ ਕਰਕੇ ਇੱਧਰ ਇੱਕ ਪਾਸੇ ਦਾ ਰੋਡ ਚਾਲੂ ਕਰਤਾ। ਇੱਧਰਲਾ ਪਾਸਾ ਬਾਈ ਆਪਾਂ ਨੇ ਚਾਲੂ ਕਰ ਲਿਆ। ਇੱਧਰ ਪਾ ਕੇ ਇੱਕ ਟੋਟਾ ਲੰਬਾ 10 ਫੁੱਟ ਦਾ ਲੈਂਥ ਪੈ ਗਈ ਤੇ ਇੱਧਰਲਾ ਪਾਸਾ ਚਾਲੂ ਹੋ ਗਿਆ। ਇੱਧਰ ਨੂੰ ਗੱਡੀਆਂ ਗੁੱਡੀਆਂ ਲੰਘੀ ਜਾਊਗੀਆਂ, ਤਾਂ ਕਰਕੇ ਉਹ ਪਰਲਾ ਪਾਸਾ ਉੱਧਰ ਆਪਣਾ ਹੁਣ ਕੰਮ ਚੱਲੀ ਜਾਊਗਾ ਪੱਟਾ ਪਟਾਈਆ ਦਾ। ਸਾਰੇ ਰੋੜੇ ਨਾ ਹੋਵੇ ਵਿੱਚ ਮਿੱਟੀ ਦੇ, ਆਹ ਪੋਲਾ ਪੋਲਾ ਰੇਤਾ ਜਿਹਾ ਹੀ ਪਾ ਦੇ।
ਇੱਕ ਥੈਲਾ ਸੀਮਿੰਟ ਦਾ ਮੰਗਾ ਤਾ।
ਹਾਂਜੀ ਹਾਂਜੀ।
ਮੈਂ ਇੱਥੇ ਰੋੜਾ ਲਾ ਦੇ। ਪਾਣੀ ਦਾ ਕਨੈਕਸ਼ਨ ਬਾਈ ਆਪਣਾ ਜੁੜ ਗਿਆ। ਇੱਥੇ ਜਾ ਕੇ ਆਪਾਂ ਨੇ ਜੋੜਤਾ ਕਨੈਕਸ਼ਨ ਤੇ ਅੰਦਰ ਦੇਖਦੇ ਹਾਂ ਹੁਣ ਪਾਣੀ ਪਹੁੰਚਦਾ ਏ ਤੇ ਨਹੀਂ। ਪਾਣੀ ਦਾ ਪ੍ਰੈਸ਼ਰ ਬਹੁਤ ਆ ਵੈਸੇ ਉਰੇ। ਤੇ ਮਿੱਟੀ ਮੁੱਟੀ ਪੱਧਰੀ ਕਰਕੇ ਬਾਈ ਮਸਾਲਾ ਪਾਉਂਗੇ ਹੁਣ ਇਹਦੇ ਪਰ। ਮੈਂ ਪਹਿਲਾਂ ਬਜਰੀ ਦਾ ਰੈਂਪ ਬਣਾਇਆ ਹੋਇਆ ਤਾਂ ਬਜਰੀ ਪਾ ਕੇ, ਉਹ ਤਾਂ ਕਰਨੀ ਪੈਣੀ ਅਗਲੀ ਦੁਕਾਨ ਦੇ ਮੂਹਰੇ ਫਿਨਿਸ਼ਿੰਗ। ਪਾਣੀ ਵਾਲਾ ਕਨੈਕਸ਼ਨ ਆਪਣਾ ਕੰਮ ਕੰਪਲੀਟ ਹੋ ਗਿਆ ਤੇ ਬਾਈ ਮਾਲਕ ਕਹਿੰਦੇ ਲੌਕ ਟਾਇਲ ਲਾ ਕੇ ਜਾਇਓ, ਮੇਨ ਰੋਡ ਦਾ ਕੰਮ ਹੈ। ਤੇ ਪਰਲੇ ਪਾਸੇ ਬਾਬੂ ਸਿੰਘ ਨੇ ਲਾਤੀ ਲੌਕ ਟਾਇਲ। ਲਾਉਂਦੇ ਲਾਉਂਦੇ ਆਪਾਂ ਇੱਧਰ ਨੂੰ ਟੋਏ 'ਚ ਆ ਗਏ, ਇੱਥੇ ਵੀ ਲੌਕ ਟਾਇਲ ਲੱਗ ਰਹੀ ਹੈ। ਤੇ ਬਾਈ ਅੱਜ ਦੀ ਵੀਡੀਓ ਵਿੱਚ ਆਪਣਾ ਇੰਨਾ ਕੁ ਕੰਮ ਤਾਂ, ਤੇ ਕੱਲ੍ਹ ਨੂੰ ਨਵੇਂ ਵਲੌਗ ਵਿੱਚ ਦੇਖਦੇ ਹਾਂ ਫਿਰ ਕਿੱਧਰ ਆ ਟਾਰਗੇਟ ਆਪਣਾ। ਇਹ ਵੀਡੀਓ ਚੰਗੀ ਲੱਗੀ ਬਾਈ, ਵੀਡੀਓ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਤੇ ਬਾਈ ਅੱਜ ਦਾ ਕਾਰਜਕ੍ਰਮ ਆਪਾਂ ਇੱਥੇ ਸਮਾਪਤ ਕਰਦੇ ਹਾਂ, ਮਿਲਦੇ ਹਾਂ ਫਿਰ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ ਜੀ।